ਸੱਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲਾ ਲੈ ਕੇ ਆਪਣੇ ਚੁੱਲੇ ਤੇ ਅੰਦਰ ਬੈਠਿਆਂ ਨੇ ਸੱਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫਾ ਦੇ ਦਿਓ ਆ ਬੈਠੇ ਨੇ ਦੂੰਦਾ ਸਾਹਿਬ ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਾਇਆ ਅਸਤੀਫੇ ਦੇ ਦਿਓ ਦੂਆਂ ਨੇ ਅਸਤੀਫੇ ਦੇ ਦਿੱਤੇ ਔਰ ਮੈਨੂੰ ਫਕਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ लाज ਰੱਖੀ ਪੰਜਾਂ ਨੇ ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ ਆਦੇਸ਼ ਤਾਂ ਸੀ ਕਿ ਇੱਕੋ ਚੁੱਲੇ ਤੇ ਬੈਠਣਾ ਹੋ ਤਾਂ ਚੁੱਲਾ ਲੈ ਕੇ ਅੰਦਰ ਵੜ ਗਏ ਇਹਨਾਂ ਨੇ ਬੂਹੇ ਠਕ ਠਕਾਏ ਪੰਜ ਮੈਂਬਰ ਦੀ ਕਮੇਟੀ ਨੇ ਬੂਹੇ ਠਕ ਠਕਾਏ ਖੋਲੋ ਗੱਲ ਕਰੋ ਸਾਡੇ ਨਾਲ ਆ ਕੇ ਕਹਿੰਦੇ ਅਸੀਂ ਨਹੀਂ ਸੁਣਦੇ ਤੁਸੀਂ ਇਸ ਤੀਫੇ ਦੇ ਕੇ ਆਓ ਇਹ ਫਿਰ ਪੰਥ ਕੋਲ ਗਏ ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਕਿ ਜਾਓ ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲਾ ਬਣਾਓ 15 ਲੱਖ ਪੰਜਾਬ ਦੇ ਲੋਕਾਂ ਨੇ ਜਿਹਦੇ ਵਿੱਚੋਂ ਸਿੱਖ ਵੀ ਨੇ Hindu ਵੀ ਨੇ ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਝੋਲ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲਾ ਤਿਆਰ ਹੋਇਆ ਹੈ ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲਾ ਬਣਾ ਲਿਆ ਕਾਲ ਤੱਕ ਦੇ ਆਦੇਸ਼ ਦੀ ਉਲੰਘਣਾ ਜੀ ਇਹ ਵੱਖਰਾ ਨਹੀਂ ਬਣਾਇਆ ਤੁਹਾਡੇ ਕਰਕੇ ਇਹ ਵੱਖਰਾ ਬਣਿਆ ਇਹੋ ਹੀ ਅਸਲੀ ਚੁੱਲਾ ਹੈ ਇਹੋ ਹੀ ਅਸਲੀ ਚੁੱਲਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ ਔਰ ਮੈਂ ਅਪੀਲ ਕਰਦਾ ਉਸ ਚੁੱਲੇ ਦੇ ਆਲੇ-ਦਾਲੇ ਬੈਠੇ ਆਗੂਆਂ ਨੂੰ ਵੀ ਕਿਸ ਚੁੱਲੇ 'ਚ ਕੁਝ ਨਹੀਂ ਰਿਹਾ ਉਹਨੇ ਵਿੱਚ ਅੱਗ ਨਹੀਂ ਕੱਪਣੀ ਹੈ ਤੇ ਰੋਟੀਆਂ ਕਿੱਥੋਂ ਲਾ ਲਵੋਗੇ ਤੁਸੀਂ ਹੁਣ ਸਾਡੇ ਕੋਲੇ ਆਓ ਆਉਣਾ ਪਊਗਾ ਉਹਨਾਂ ਨੂੰ ਮੈਨੂੰ ਇੱਕ ਕਹਿੰਦਾ ਕਹਿੰਦਾ ਆ ਤਾਂ ਜਾਈਏ ਜੀ ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਦਾ ਕੀਤਾ ਵੀ ਟਿਕਟ ਦੇਾਂਗੇ ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦੂਗੀ ਟ੍ਰੇਨ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦੂਗੀ ਇਹਨਾਂ ਦੀ ਟਿਕਟ ਤਾਂ ਲੈ ਕੇ ਕਰਾਂ ਕੀ ਕੀ ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ ਇਹ ਤੋਂ ਤਾਂ ਟ੍ਰੇਨ ਦੀ ਟਿਕਟ ਲੈ ਲਿਓ ਬੱਸ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਪਹੁੰਚਾ ਦੂਗੀ ਇਹਨੇ ਮੰਜ਼ਲ ਤੇ ਨਹੀਂ ਪਹੁੰਚਾਉਣਾ ਹਾਂ ਸਰਦਾਰ ਇਕਬਾਲ ਸਿੰਘ ਚੌਂਦਾ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮਸੇ ਰੰਗੜਾ ਦਾ ਸਿਰ ਵੱਡਿਆ ਸੀ ਭਾਈ ਮਹਿਤਾਬ ਸਿੰਘ ਮੀਰਾਕੋੜ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆ ਨੇ ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਹਜ਼ਾਰੇਦਾਰੀ ਸੀ ਉਹ ਖਤਮ ਕਰ ਦਿੱਤੀ ਹੈ ਔਰ ਮੈਂ ਜਿਤੇ ਤੁਹਾਡਾ ਧੰਨਵਾਦ ਕੀਤਾ ਨਾ ਮੈਂ ਬਿਨਾ ਨਾਮ ਲਈ ਉਸ ਪਕੌੜੇਦਾਲ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ ਜੇ ਮੈਨੂੰ ਉਹ ਜਲੀਲ ਕਰਕੇ ਤਖਸਾਲ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ ਮੈਂ ਤਖਬ ਵੀ ਸੇਵਾ ਕਰਕੇ ਖੁਸ਼ ਸੀ ਬਿਲਕੁਲ ਉਹਨਾਂ ਔਰ ਕਿੰਨੀ ਨੀਚਤਾ ਤੇ ਉਤਰੇ ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ ਕਹਿੰਦੇ ਕੋਈ ਨਹੀਂ ਪ੍ਰਦਾਨ ਬਣੋ ਸਾਡੇ ਕੋਲੇ ਬਹੁਤ ਕੁਛ ਹੈ ਕਰਦਾਰ ਕੁਸ਼ੀ ਕਰਨਾਸਤੇ ਪਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਕਹਨਾ ਕਿ ਮੇਰੀ ਛੱਡੋ ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਰਦਾਰ ਕੁਸ਼ੀ ਕਰਦੇ ਆ ਪਰਿਵਾਰਾਂ ਤੱਕ ਗਏ ਨਾ ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜਕੇ ਤੁਹਾਨੂੰ ਨੰਗਾ ਕਰੂੰਗਾ ਜੋ ਕਿ ਮੇਰੇ ਕੋਲ ਵੀ ਬਹੁਤ ਕੁਝ ਹੈ ਤੁਹਾਡੇ ਪ੍ਰਧਾਨਦਿਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੁਹਈਆਂ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹਈਆਂ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਝ ਹੈ ਬਹੁਤ ਕੁਝ ਹੈ ਮੇਰੇ ਕੋਲੇ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਤਾਰ ਕੁਸ਼ੀ ਕਰਨ ਦਾ ਯਤਨ ਕਰੋ ਕਿਉਂਕਿ ਉਦੋਂ ਮੈਂ ਕੱਲਾ ਸੀ ਹਾਲਾਂਕਿ ਪੰਥ ਮੇਰੇ ਨਾਲ ਖੜਿਆ ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ ਇਸ ਕਰਕੇ ਮੈਨੂੰ ਨਹੀਂ ਪਰਵਾਹ ਬਹੁਤੋਂ ਪਰਵਾਹ ਨਹੀਂ ਕੀਤੀ ਕੋਈ ਨਹੀਂ ਮੈਨੂੰ ਪਰਵਾਹ ਜਿਨਨੇ ਲਾਂਚਨ ਜਿਨਨੇ ਚਿਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਦ ਸੁੱਟਣ ਵਾਸਤੇ ਗੰਦ ਜਿੱਦਾ ਵੜੋਂਗੇ ਨਾ ਤੇ ਤੁਹਾਨੂੰ ਗੰਦ ਹੀ ਵਾਰਨਾ ਸੀ ਚੇਤੇ ਰੱਖਿਓ ਤੁਹੇ ਗੰਧ ਸੁਟਣ ਵਾਸਤੇ ਗੰਧ ਚ ਵੜੋਂਗੇ ਤੁਹਾਨੂੰ ਗੰਧ ਚ ਵੜਨਾ ਸੀ ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ ਅਸੀਂ ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ